ਸੀਨੀਵਾਲ ਕਲਾਂ ਦੇ ਬਹੁਤ ਹੀ ਸਤਿਕਾਰ ਤੇ ਸਨਮਾਨਯੋਗ ਬਜ਼ੁਰਗ, ਨੌਜਵਾਨ ਵੀਰ, ਮੇਰੀਆਂ ਮਾਤਾਵਾਂ, ਭੈਣਾਂ, ਮੇਰੇ ਨਾਲ ਆਏ ਸਾਡੇ BDPO Gurjinder Singh ji, SHO Kulwinder Singh ji, ਇੱਥੋਂ ਦੇ ਬਹੁਤ ਹੀ ਸਤਿਕਾਰਯੋਗ ਸਰਪੰਚ ਸੁਖਦੀਪ ਕੌਰ ਜੀ, ਸਮੂਹ ਗ੍ਰਾਮ ਪੰਚਾਇਤ, ਸਾਡੇ ਨਿਰਭੈ ਸਿੰਘ ਜੀ ਦੋਨੇ ਬੈਠੇ ਆ। ਬਹੁਤ ਮਨ ਨੂੰ ਖੁਸ਼ੀ ਹੋਈ ਜਦੋਂ ਸਾਰੇ ਨਗਰ ਇਕੱਠਾ ਹੋ ਕੇ ਯੂਨੀਅਨ ਇਸ ਗੱਲ ਦਾ ਸਾਥ ਦਿੰਦੀ, ਜੋ ਕੋਈ ਚੰਗਾ ਕਦਮ ਕਰਦਾ ਤੇ ਉਹਦਾ ਡਟ ਕੇ ਸਾਥ ਦੇਣਾ ਚਾਹੀਦਾ। ਮੈਂ ਸਾਰੇ ਪਿੰਡਾਂ ਵਿੱਚ ਵੀ ਬੋਲ ਕੇ ਆਇਆ ਵੀ ਇਹ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ, ਪਾਰਟੀ ਵਾਈਜ਼ ਨਾਲ ਕੋਈ ਸੰਬੰਧ ਨਹੀਂ ਹੈਗਾ ਤੇ ਸਾਰੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਆਪਣੇ ਗੁਰੂਆਂ ਪੀਰਾਂ ਦੀ, ਰਿਸ਼ੀਆਂ ਮੁਨੀਆਂ ਦੀ ਪੰਜਾਬ ਧਰਤੀ ਆ। ਆਪਾਂ ਇੱਥੋਂ ਜਿਹੜੀ ਨਸ਼ੇ ਦੀ ਲਾਹਨਤ ਆ, ਉਹਨੂੰ ਬਿਲਕੁਲ ਖਤਮ ਕਰੀਏ। ਤੇ ਸਭ ਤੋਂ ਪਹਿਲਾਂ ਮੈਂ ਗੁਰੂ ਦੀ ਫਤਿਹ ਸਾਂਝੀ ਕਰਨ ਲੱਗਿਆ ਜੀ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰੋ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਫੈਸਲਾ ਕੀਤਾ ਕਿ ਪਿੰਡਾਂ ਦੇ ਵਿੱਚ ਪਹਿਲਾਂ ਗੈਂਗਸਟਰਾਂ ਦਾ ਤੁਹਾਨੂੰ ਪਤਾ ਹੀ ਹੈ ਵੀ ਕਿੰਨਾ ਬੋਲਬਾਲਾ ਹੋ ਗਿਆ ਸੀਗਾ। ਸਾਡੇ ਪਿੰਡਾਂ ਤੱਕ ਵੀ ਗੱਲ ਪਹੁੰਚ ਗਈ ਸੀ ਕਿ ਜਿਹਦਾ ਮਾੜਾ ਜਿਹਾ ਕੋਈ ਕਾਰੋਬਾਰ ਸੈਟਲ ਸੀਗਾ, ਉਦੋਂ ਫਿਰੌਤੀਆਂ ਮੰਗਣ ਲੱਗ ਗਏ ਸੀਗੇ। ਤੇ ਇਹਨੂੰ ਥੋੜ੍ਹਾ ਜਿਹਾ ਟਾਈਮ ਪਹਿਲਾਂ ਕਾਫੀ ਸਖਤੀ ਕੀਤੀ ਗਈ, ਤੁਸੀਂ ਸਾਰਿਆਂ ਨੇ ਦੇਖਿਆ, ਤੇ 40-50 ਦੇ ਕਰੀਬ ਜਿਹੜੇ ਵੱਡੇ ਗੈਂਗਸਟਰ ਸੀ, ਉਹਨਾਂ ਨੂੰ ਮਾਰਿਆ ਵੀ ਗਿਆ। ਤੇ ਤਾਂ ਕਰਕੇ ਹੁਣ ਇਹ ਠੰਡ ਆ ਵੀ ਕਿਸੇ ਨੇ ਮੁੜ ਕੇ ਫਿਰੌਤੀ ਨਹੀਂ ਮੰਗੀ ਪੰਜਾਬ ਦੇ ਵਿੱਚ। ਇਹ ਗੱਲ ਹੋਈ ਤਾਂ ਨਹੀਂ ਮੁੜ ਕੇ ਦੱਸੋ? ਪਹਿਲਾਂ ਮੰਗਣ ਲੱਗੇ ਸੀ, ਆਮ ਤੌਰ ਤੇ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਮੰਗੀ ਜਾਂਦੇ ਸੀਗੇ। ਇਸ ਗੱਲ ਦੀ ਠੱਲ ਪਈ ਹੈ। ਤੇ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਵੀ ਪਹਿਲੀ ਸਰਕਾਰ ਆ, ਮੈਨੂੰ ਲੱਗਦਾ ਵੀ ਜਿਹੜੇ MLA ਤੋਂ ਮੈਨੂੰ ਲੱਗਦਾ ਵੀ ਪੂਰਾ ਦਿਹਾੜੀਆਂ ਨੂੰ ਕੰਮ ਲੈਂਦੇ ਆ। ਸਵੇਰੇ ਕਹਿੰਦੇ ਵੀ ਆਪਦਾ ਰਾਏ ਦੱਸੋ ਵੀ ਅੱਜ ਕਿਹੜੇ ਪਿੰਡ ਦੇ ਵਿੱਚ, ਸਾਰੇ ਪ੍ਰਸ਼ਾਸਨ ਨੂੰ ਨਾਲ ਲੈ ਕੇ। ਹੁਣ ਮੈਂ ਪੰਜ ਪਿੰਡਾਂ 'ਚ ਪਹਿਲਾਂ ਜਾ ਕੇ ਆਇਆ ਜੀ, ਸਕੂਲਾਂ ਦੇ ਵਿੱਚ ਜਾ ਕੇ ਆਇਆ, ਸ਼ਾਮ ਨੂੰ ਆਹ ਪ੍ਰੋਗਰਾਮ ਕਰਾਂਗੇ। ਮੇਰਾ ਕਹਿਣ ਦਾ ਭਾਵ ਜਿਵੇਂ ਇਲੈਕਸ਼ਨ ਲੜਦੇ ਹੁੰਦੇ ਨਾ ਆਪਣੇ ਪਿੰਡ ਦੀ ਸਰਪੰਚੀ ਦੀ, ਉਸ ਤਰ੍ਹਾਂ ਇਹ ਮੁਹਿੰਮ ਜਿਹੜੀ ਪਿੰਡਾਂ ਵਿੱਚ ਚਲਾਈ ਜਾ ਰਹੀ ਹੈ। ਮੁਹਿੰਮ ਕੋਈ ਵੀ ਹੋਵੇ, ਓਨਾ ਚਿਰ ਸਫਲ ਨਹੀਂ ਹੁੰਦੀ ਜਿੰਨਾ ਚਿਰ ਪਿੰਡ ਦੇ ਲੋਕ ਗਵਾਂਢੀਆਂ ਦੇ ਮੁੰਡੇ ਨੂੰ ਹੋਰ ਵਾਲਾ ਗੁੱਸਾ ਕਰਦਾ ਵੀ ਯਾਰ ਸਾਡੇ ਮੁੰਡੇ ਨੂੰ ਐਂ ਕਹਿੰਦਾ। ਖਾਸ ਕਰਕੇ ਮਾਤਾਵਾਂ ਵੱਧ ਗੁੱਸਾ ਕਰਦੀਆਂ ਨੇ ਕਿਉਂਕਿ ਪਤਾ ਨਹੀਂ ਲੱਗਦਾ। ਇਸ ਕਰਕੇ ਭੈਣੋ, ਖਿਆਲ ਰੱਖਿਆ ਕਰੋ ਵੀ ਸਾਡਾ ਬੱਚਾ ਕਦੋਂ ਰਾਤ ਦੇ 10 ਵਜੇ ਆਉਂਦਾ ਤਾਂ ਕੋਈ ਗੱਲ ਆ, ਕਿਸੇ ਕੋਲ ਕਿਵੇਂ ਬੈਠਦਾ ਹੈ, ਸਾਰੀ ਗੱਲ ਦਾ ਧਿਆਨ ਰੱਖਿਆ ਕਰੋ। ਤੇ ਖਾਸ ਕਰਕੇ ਸਕੂਲਾਂ ਦਾ ਨਿਰਮਾਣ ਕਰਿਆ ਕਰੋ, ਸਾਰਾ ਕੁਝ ਉੱਥੇ ਹੀ ਚੰਗੇ ਸੰਸਕਾਰ ਮਿਲਣੇ ਆ, ਗੁਰਦੁਆਰਿਆਂ ਤੋਂ ਚੰਗੇ ਸੰਸਕਾਰ ਮਿਲਣੇ ਆ। ਜੇ ਆਪਾਂ ਗ੍ਰੰਥੀ ਸਿੰਘ ਦਾ, ਵਜ਼ੀਰ ਦਾ ਸਤਿਕਾਰ ਕਰਾਂਗੇ ਤਾਂ ਉੱਥੇ ਹੀ ਸਾਰਾ ਕੁਝ ਨਿਕਲ ਕੇ ਆਉਣਾ, ਉੱਥੇ ਹੀ ਸਮਾਜ ਸਾਰਾ ਵਧੀਆ ਬਣਨਾ।
ਅੱਜ ਮੈਨੂੰ ਬਹੁਤ ਖੁਸ਼ੀ ਹੈ ਵੀ ਸਾਰਾ ਤੁਸੀਂ ਨਗਰ ਰਲ ਕੇ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਏ ਹੋ। ਮੈਂ ਤੁਹਾਨੂੰ ਪੂਰਨ ਤੌਰ ਤੇ ਯਕੀਨ ਦਿਵਾਉਣਾ ਕਿ ਅਸੀਂ ਆਪਦੇ ਤੌਰ ਤੇ ਜਿੰਨਾ ਵੀ ਕਰ ਸਕਦੇ ਹੋਏ, ਮੈਂ ਤਾਂ ਦੇਖੋ ਜੀ, ਮੈਂ ਤਕਰੀਬਨ 6 ਇਲੈਕਸ਼ਨਾਂ ਹੋਈਆਂ, ਮੈਂ ਜਦੋਂ ਤੋਂ ਆਪਦੀ ਪੱਤਰਕਾਰੀ ਛੱਡ ਕੇ ਰਾਜਨੀਤੀ ਦੇ ਵਿੱਚ ਆਇਆ ਤੇ 6 ਇਲੈਕਸ਼ਨਾਂ ਹੋ ਗਈਆਂ, 6 ਦੀਆਂ 6 ਤੁਸੀਂ ਮੈਨੂੰ ਜਿਤਾਇਆ ਤੇ 4 MP ਦੇ ਹੋ ਗਏ, ਉਹ ਜਿੱਤ ਕੇ 2 ਵਾਰ ਤੁਸੀਂ ਮੈਨੂੰ ਮੌਕਾ ਦਿੱਤਾ ਤੇ ਇੰਨਾ ਮਾਣ ਬਖਸ਼ਿਆ ਜੀ। ਹੁਣ ਮੈਂ ਪੰਜਾਬ ਦਾ ਵੀ ਪ੍ਰਧਾਨ ਹਾਂ ਤੇ ਉਸ ਤੋਂ ਬਾਅਦ ਸਾਡੀ ਸਭ ਤੋਂ ਜਿਹੜੀ ਪਾਵਰਫੁਲ ਕਮੇਟੀ ਹੁੰਦੀ ਆ ਵਿਸ਼ੇਸ਼ ਅਧਿਕਾਰ ਕਮੇਟੀ, ਰਾਤ ਉਹ ਦੁਬਾਰਾ ਮੈਨੂੰ ਫੇਰ ਚੌਥੀ ਵਾਰੀ ਉਸ ਕਮੇਟੀ ਦਾ ਜਿਹੜਾ ਚੇਅਰਮੈਨ ਚੁਣਿਆ ਗਿਆ ਤੇ ਕਦੇ ਸੋਚਿਆ ਵੀ ਨਹੀਂ ਸੀ। ਕਹਿਣ ਦਾ ਭਾਵ ਜਿੰਨੇ ਵੀ ਸਾਡੇ MLA ਸਾਹਿਬਾਨ ਨੇ ਪੰਜਾਬ ਦੇ, ਜਿੰਨੇ ਵੀ ਅਫਸਰ ਸਾਹਿਬਾਨ ਨੇ, ਭਾਵੇਂ ਕੋਈ ਡਾਇਰੈਕਟਰ ਆ, ਭਾਵੇਂ ਚੀਫ ਸੈਕਟਰੀ ਆ, DGP ਆ, ਕੋਈ ਜਿੰਨੇ ਅਫਸਰ ਆ, ਸਾਰੇ ਦੀਆਂ ਸ਼ਿਕਾਇਤਾਂ ਮੇਰੇ ਕੋਲੇ ਆਉਂਦੀਆਂ ਨੇ। ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਸਪੀਕਰ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਚੌਥੀ ਵਾਰੀ ਲਾਇਕ ਸਮਝਿਆ। ਇਹ ਮੈਂ ਦੱਸਣਾ ਚਾਹੁੰਦਾ ਵੀ ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਜੀ, ਨਹੀਂ ਅੱਜ ਤੱਕ ਕੋਈ ਬਣਿਆ ਹੀ ਨਹੀਂ। ਕਹਿਣ ਦਾ ਭਾਵ ਸਾਲ ਤੋਂ ਵੱਧ ਨਹੀਂ ਰਿਹਾ, ਸਾਲ ਤੋਂ ਬਾਅਦ ਕਮੇਟੀ ਚੇਂਜ ਹੋ ਜਾਂਦੀ ਹੈ। ਮੇਰੇ ਤੇ ਉਹਨਾਂ ਨੇ ਵਿਸ਼ਵਾਸ ਪ੍ਰਗਟ ਕੀਤਾ ਵੀ ਮੈਂ ਇਮਾਨਦਾਰੀ ਦੇ ਨਾਲ ਪੂਰਾ ਉਸ ਕਮੇਟੀ ਦੇ ਵਿੱਚ ਕੰਮ ਕਰਦਾ ਵਾਂ। ਤੇ ਹੁਣ ਜਿਵੇਂ ਪਿੰਡਾਂ ਦੇ ਵਿੱਚ ਅੱਗੇ ਥੋੜ੍ਹਾ ਜਿਹਾ ਚੋਰੀਆਂ ਜ਼ਿਆਦਾ ਬਹੁਤ ਵੱਧ ਗਈਆਂ ਸੀਗੀਆਂ ਤੇ ਜਿੰਨਾ ਚਿਰ ਪਹਿਲਾਂ ਹਰਮਨ ਜੀ ਦੱਸ ਕੇ ਗਏ ਨੇ, ਜਿੰਨਾ ਚਿਰ ਸਿਆਸੀ ਲੋਕਾਂ ਦਾ ਹੱਥ ਨਾ ਹੋਵੇ ਇਹ ਨਸ਼ੇ ਵਿਕਦੇ ਨਹੀਂ ਹੁੰਦੇ। ਪਹਿਲਾਂ ਆਪਾਂ ਸਾਰੇ ਆ ਸਿਆਣੇ ਬਜ਼ੁਰਗ ਬੈਠੇ ਆ, ਜਾਣਦੇ ਆ, ਸਿਆਸੀ ਲੀਡਰ ਹੀ ਨਸ਼ਾ ਵਿਕਾਉਂਦੇ ਸੀਗੇ, ਉਹਨਾਂ ਦਾ ਸਿਰ ਤੇ ਹੱਥ ਹੁੰਦਾ ਸੀਗਾ। ਮੈਂ ਆਪ ਦੇਖਿਆ ਆਪਣੇ ਇਲਾਕੇ 'ਚ ਹੀ, ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਵੱਡੇ ਵੱਡੇ ਟਰੱਕ ਭੁੱਕੀਆਂ ਦੇ ਰਹਿੰਦੇ ਹੁੰਦੇ ਸੀਗੇ, ਉਹੀ ਵਿਕਾਈ ਜਾਂਦੇ ਸੀਗੇ। ਨਸ਼ੇ ਤੇ ਕਿਹਨਾਂ ਦੇ ਪੁੱਤ ਮਰਦੇ ਆ ਜੀ? ਆਪਣੇ। ਇਸ ਕਰਕੇ ਭਰਾਵੋ, ਜਿਹੜਾ ਅੱਜ ਕੱਲ੍ਹ ਤਾਂ ਅੱਗੇ ਤਾਂ ਲਾਣੇ ਹੁੰਦੇ ਸੀ ਵੱਡੇ, 4-5 ਘਰ ਦੇ ਵਿੱਚ ਜੀ ਹੁੰਦੇ ਸੀਗੇ ਬੱਚੇ, ਹੁਣ ਤਾਂ ਇਕੱਲੇ ਇਕੱਲੇ ਬੱਚੇ ਆ ਜੀ। ਆਪਾਂ ਸਾਰਿਆਂ ਨੇ ਰਲ ਕੇ ਕਿਸੇ ਇੱਕ ਭੈਣ ਦਾ ਵੀਰ ਹੈ, ਮਾਂ ਦਾ ਪੁੱਤ ਇੱਕ ਵੀ ਬਚਾ ਲਿਆ, ਆਪਣੇ ਲਈ ਬਹੁਤ ਵੱਡੀ ਇਹ ਸੇਵਾ। ਤੇ ਸਮੇਂ ਦੀ ਜਿਹੜੀ ਕੋਈ ਕੁਰੀਤੀ ਚੱਲਦੀ ਆ, ਉਹਦੇ ਖਿਲਾਫ ਆਵਾਜ਼ ਵੀ ਰਲ ਕੇ ਬੁਲੰਦ ਕਰਨੀ ਚਾਹੀਦੀ ਆ। ਜੇ ਆਪਾਂ ਨਹੀਂ ਕਰਦੇ ਨਾ, ਕਈ ਵਾਰੀ ਹੁਣ ਕਈ ਵਾਰੀ ਆਲਾ ਇੱਥੇ ਵੀ ਹੁੰਦਾ, ਕਹਿੰਦਾ ਆਪਾਂ ਕੀ ਲੈਣਾ ਯਾਰ, ਛੱਡੋ ਪਰਾਂ। ਇਹ ਬਹੁਤਾ ਟਾਈਮ ਨਹੀਂ ਹੁੰਦਾ ਜੀ, ਪਤਾ ਨਹੀਂ ਕਦੋਂ ਕਿਹੜੇ ਮੌਕੇ ਆਪਣੇ ਰਿਸ਼ਤੇਦਾਰਾਂ ਦੇ ਘਰੇ ਅੱਗ ਪਹੁੰਚ ਜਾਣੀ ਆ ਜਾਂ ਆਪਣੇ ਘਰੇ ਪਹੁੰਚ ਜਾਣੀ ਆ, ਫੇਰ ਆਪਾਂ ਪਛਤਾਵਾ ਹੁੰਦਾ ਆਪਾਂ ਨੂੰ। ਕਿਉਂ ਨਾ ਆਪਾਂ ਰਲ ਕੇ ਇਸ ਲਾਹਨਤ ਨੂੰ ਆਪਾਂ ਜੜ੍ਹੋਂ ਪੁੱਟੀਏ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ, ਡਟ ਕੇ ਪੂਰਾ ਸਾਥ ਦਿਓ ਤੇ ਜਿਹੜੀ ਵੀ ਕੋਈ ਕੁਰੀਤੀ ਸਮਾਜ ਦੇ ਵਿੱਚ ਆਉਂਦੀ ਆ, ਉਹ ਪਹਿਲਾਂ ਹੀ ਦੱਸ ਕੇ ਹਟਿਆ, ਸਾਡੀਆਂ ਭੈਣਾਂ ਦੇ ਸਹਿਯੋਗ ਤੋਂ ਬਗੈਰ ਉਹ ਦੂਰ ਨਹੀਂ ਹੁੰਦੀ। ਸਮੇਂ ਸਮੇਂ ਸਾਡੇ ਗੁਰੂਆਂ ਤੋਂ ਲਾ ਕੇ ਆਪਾਂ ਜੇ ਗੱਲ ਕਰੀਏ, ਜਿੰਨੀਆਂ ਵੀ ਉਸ ਸਮੇਂ ਕੁਰੀਤੀਆਂ ਉੱਠੀਆਂ, ਸਾਡੇ ਗੁਰੂ ਸਾਹਿਬਾਨਾਂ ਨੇ ਉਹਦਾ ਡਟ ਕੇ ਵਿਰੋਧ ਕੀਤਾ। ਭਾਵੇਂ ਗੁਰੂ ਨਾਨਕ ਸਾਹਿਬ ਮੌਕੇ ਜਾਤ ਪਾਤ ਦਾ ਬਹੁਤ ਬੋਲਬਾਲਾ ਸੀਗਾ, ਤਾਂ ਗੁਰਬਾਣੀ ਦੇ ਵਿੱਚ ਬਾਬਾ ਨਾਨਕ ਜੀ ਨੇ ਲਿਖਿਆ, ਨੀਚਾ ਅੰਦਰ ਨੀਚ ਜਾਤ, ਨੀਚੀ ਹਉ ਅਤਿ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕੋ ਰੀਸ। ਮੇਰਾ ਕਹਿਣ ਦਾ ਭਾਵ ਉਹਨਾਂ ਨੇ ਵੀ ਉਸ ਵਿੱਚ ਸਾਡੀ ਇਸ ਲਹਿਰ ਦਾ ਪੂਰਾ ਡਟ ਕੇ ਸਾਥ ਦਿਓ। ਮੈਂ ਪੂਰਨ ਤੌਰ ਤੇ ਆ ਗੁਰੂ ਮਹਾਰਾਜ ਅੱਗੇ ਖੜੇ ਆ, ਗੁਰਦੁਆਰਾ ਕੋਲੇ ਆ, ਮੈਂ ਤਨੋਂ ਮਨੋਂ ਧਨੋਂ ਇਸ ਲਹਿਰ ਦਾ ਪੂਰਾ ਡਟ ਕੇ ਸਾਥ ਦਊਂਗਾ। ਕੋਈ ਵੀ ਇਹਦੇ ਵਿੱਚ ਕੋਈ ਰਾਜਨੀਤੀ ਨਹੀਂ ਜ਼ਿੰਦਗੀ 'ਚ ਕਰੂੰਗਾ, ਯਾਨੀ ਕਿ ਸਾਰਿਆਂ ਦੇ ਸਹਿਯੋਗ ਦੇ ਨਾਲ ਕੋਈ ਵੀ ਨਸ਼ਾ ਤਸਕਰਾ ਮੈਂ ਆਪਣੇ ਹਲਕੇ ਦੇ ਵਿੱਚ ਰਹਿਣ ਨਹੀਂ ਦਊਂਗਾ, ਭਾਵੇਂ ਕੁਛ ਵੀ ਕਰਨਾ ਪੈ ਜੇ। ਆਉਣ ਵਾਲੇ ਸਮੇਂ ਦੇ ਵਿੱਚ ਤਾਂ ਇੰਨੇ ਸਖਤ ਕਦਮ ਚੁੱਕੇ ਜਾਣਗੇ, ਜਿਵੇਂ ਪਹਿਲਾਂ ਨਾ ਦੱਸ ਕੇ ਨਾ ਵੀ ਗੈਂਗਸਟਰਾਂ ਨੇ ਕੀਤਾ, ਉਸ ਤਰ੍ਹਾਂ ਹੀ ਹੋਣਾ ਇਹਨਾਂ ਦਾ ਵੀ। ਬਹੁਤ ਸਖਤ ਮੁੱਖ ਮੰਤਰੀ ਸਾਹਿਬ ਨੇ ਕਦਮ ਚੁੱਕਣੇ ਆ, ਜਾਂ ਤਾਂ ਉਹ ਪੰਜਾਬ ਛੱਡ ਜਾਣਗੇ ਜਾਂ ਫਿਰ ਉਹ ਇੱਥੋਂ ਚਲੇ ਜਾਣਗੇ ਕਿਤੇ ਦੂਰ, ਪਰ ਨਸ਼ਾ ਨਹੀਂ ਵਿਕੂਗਾ ਇੱਥੇ। ਇਸ ਕਰਕੇ ਭਰਾਵੋ, ਸਾਰੇ ਮੇਰੀਆਂ ਮਾਤਾਵਾਂ ਭੈਣਾਂ ਵੀ ਖਿਆਲ ਰੱਖਣ, ਗੁਪਤ ਤੌਰ ਤੇ ਮੈਨੂੰ ਵੀ ਜਾਣਕਾਰੀ ਦੇਣ। ਜੇ ਕਿਸੇ ਨੂੰ ਹੋਰ ਲੱਗਦਾ, ਕਈ ਵਾਰੀ ਅਗਲਾ ਪਿੰਡ ਤੌਰ ਤੇ ਡਰ ਵੀ ਜਾਂਦਾ ਕਿਸੇ ਬੱਚੇ ਦਾ ਨਾਂ ਲੈਣ ਦੇ ਤੌਰ ਤੇ, ਅਸੀਂ ਉਹ ਹਰ ਤਰ੍ਹਾਂ ਦੀ ਜਿਹੜੀ ਮੈਡੀਸਨ ਆ ਉਹ ਮੁਹੱਈਆ ਕਰਵਾਵਾਂਗੇ, ਪੂਰਾ ਸਹਿਯੋਗ ਦੇਵਾਂਗੇ। ਮੈਂ ਫੇਰ ਸਾਰੇ ਨਗਰ ਦਾ, ਜਿੰਨੇ ਵੀ ਤੁਸੀਂ ਪਤਵੰਤੇ ਆਏ ਹੋ, ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਜੇ ਕਿਸੇ ਸਾਹ ਦੇ ਖਿਲਾਫ ਕੋਈ ਲਫ਼ਜ਼ ਬੋਲਿਆ ਗਿਆ ਹੋਵੇ ਤਾਂ ਸੰਗਤ ਤੋਂ ਦੋਨੇ ਹੱਥ ਜੋੜ ਕੇ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।